ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਰਿਸ਼ਤੇ ਲੈ ਕੇ ਆਏ ਹਾਂ ਜੀ ਸਿਰਫ ਕੁੜੀਆਂ ਦੇ। ਰਿਸ਼ਤਾ ਤੁਸੀਂ ਲੈਣਾ ਜੀ ਫਾਈਲ ਨੰਬਰ ਦੱਸ ਕੇ, ਉਸ ਤੋਂ ਬਾਅਦ WhatsApp ਤੇ ਜੁੜਨਾ ਜੀ। ਫਾਈਲ ਨੰਬਰ ਲਿਖ ਕੇ ਸੈਂਡ ਕਰ ਦਿਓ ਜੀ ਜਾਂ ਫਿਰ ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਓ, ਤੁਹਾਨੂੰ ਰਿਸ਼ਤਾ ਦੇ ਦਿੱਤਾ ਜਾਵੇਗਾ। ਰਿਸ਼ਤਾ ਹੈ ਜੀ ਪੰਦਰਾਂ ਨੰਬਰ, ਪੰਜਾਬ ਤੋਂ ਰਿਸ਼ਤਾ ਹੈਗਾ, ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਉਮਰ ਸਤਾਈ ਤਿੰਨ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਸਟੱਡੀ ਬੀਏ ਐਮਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ, ਭਰਾ ਜੌਬ ਕਰਦਾ ਹੈਗਾ। ਰਿਸ਼ਤਾ ਜੱਟ ਸਿੱਖ ਕਾਸਟ ਕਾਸਟ ਹੋਵੇ, ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਹੋਵੇ, ਨਾਲ ਹੀ ਜੌਬ ਕਰਦਾ ਹੋਵੇ। ਚੁਰਾਨਵੇਂ ਛੇ ਤੀਹ ਚੌਦਾਂ ਜ਼ੀਰੋ ਉਨਾਹਠ ਓਨਲੀ WhatsApp ਤੇ ਐਸਐਮਐਸ ਕਰਨਾ ਜੀ ਤੁਸੀਂ ਸਾਰੇ ਰਿਸ਼ਤੇ ਲੈਣ ਵਾਸਤੇ ਜੀ। ਅਗਲਾ ਰਿਸ਼ਤਾ ਹੈ ਜੀ ਚੌਵੀ ਨੰਬਰ, ਨਾਮ ਕੌਰ, ਗੁਰਦਾਸਪੁਰ ਜ਼ਿਲ੍ਹਾ, Canada ਪੀਆਰ ਹੈ ਕੁੜੀ, ਜਨਮ ਉੱਨੀ ਸੌ ਛਿਆਨਵੇਂ ਦਾ, ਕੱਦ ਪੰਜ ਚਾਰ ਹੈ, ਸਟੱਡੀ ਬੀਐਸਸੀ ਨਰਸਿੰਗ, ਕੁੜੀ Canada ਆਰਐਨ ਨਰਸ ਹੈ, ਵੈਲ ਸੈਟਲ ਪਰਿਵਾਰ ਹੈ ਸਾਰਾ। ਮੁੰਡਾ ਮੋਨਾ ਹੋਵੇ ਤੇ Canada ਆਇਆ ਹੋਵੇ ਜੀ, ਚਾਹੇ ਪੀਆਰ ਹੋਵੇ ਚਾਹੇ ਵਰਕ ਪਰਮਿਟ ਤੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਪਰਿਵਾਰ ਬਹੁਤ ਵਧੀਆ। ਅਗਲਾ ਰਿਸ਼ਤਾ ਆਇਆ ਪੱਚੀ ਨੰਬਰ, ਜ਼ਿਲ੍ਹਾ ਲੁਧਿਆਣਾ, ਸਮਰਾਲਾ ਏਰੀਆ, ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ ਹੈ, ਕੱਦ ਪੰਜ ਫੁੱਟ ਇੱਕ ਇੰਚ, ਪੜ੍ਹਾਈ BTech in electrical engineering India, M B A from U K। ਕੁੜੀ ਯੂਕੇ ਚ ਪੰਜ ਸਾਲ ਵਰਕ ਪਰਮਿਟ ਤੇ ਹੈ, ਮੁੰਡਾ ਯੂਕੇ ਚ ਪੀਆਰ ਜਾਂ ਫਿਰ ਵਰਕ ਪਰਮਿਟ ਹੋਵੇ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਸੈਂਤੀ ਨੰਬਰ, ਨਾਮ ਸੁਖਪ੍ਰੀਤ ਕੌਰ, ਕਾਸਟ ਹੈ ਜੱਟ ਸਿੱਖ, ਕੱਦ ਪੰਜ ਦੋ ਆ, ਪੜ੍ਹਾਈ ਪਲੱਸ ਟੂ ਪਾਸ, ਨਾਲ ਹੀ ਪਾਰਲਰ ਦਾ ਕੋਰਸ ਕਰਿਆ, ਉਮਰ ਬਾਈ ਤਿੰਨ ਦੋ ਹਜ਼ਾਰ ਦਾ ਬੌਰਨ। ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈਗਾ। ਮੰਗ ਮੁੰਡੇ ਦੇ ਪਰਿਵਾਰ 'ਚ ਭੈਣ ਭਰਾ ਤੇ ਮਾਤਾ ਪਿਤਾ ਹੋਣ, ਜ਼ਮੀਨ ਨਾਲ ਵਧੀਆ ਆਉਂਦੀ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ ਜੀ, ਬੰਦੇ ਮਿਲ ਵਰਤਣ ਅਨੁਸਾਰ ਹੋਣ। ਅਗਲਾ ਰਿਸ਼ਤਾ ਆਇਆ ਅਠੱਤੀ ਨੰਬਰ, ਨਾਮ ਕੌਰ, ਪਤਾ ਰੋਪੜ, ਪੜ੍ਹਾਈ ਡਿਪਲੋਮਾ ਮੈਡੀਕਲ ਲੈਬ, ਉਸ ਤੋਂ ਬਾਅਦ ਬੈਚਲਰ ਐਮਐਲਟੀ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਦੋ ਆ, ਕਾਸਟ ਆ ਬ੍ਰਾਹਮਣ, ਗੋਤ ਆ ਵਸ਼ਿਸ਼ਟ, ਉਮਰ ਛੇ ਸੱਤ ਉੱਨੀ ਸੌ ਪਚਾਨਵੇਂ, ਕੰਮ ਲੈਬ ਅਸਿਸਟੈਂਟ। ਰਿਸ਼ਤਾ ਅਰਲੀ ਸਿੰਪਲ ਮੈਰਿਜ, ਵੈਜੀਟੇਰੀਅਨ ਹੋਵੇ, ਮਦਰ ਐਕਸਪਾਇਰ ਹੈ ਜੀ ਕੁੜੀ ਦੀ। ਕੁੜੀ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਵਧੀਆ ਜੌਬ ਕਰਦਾ ਹੋਵੇ, ਸਰਕਾਰੀ ਜਾਂ ਪ੍ਰਾਈਵੇਟ। ਅਗਲਾ ਰਿਸ਼ਤਾ ਆਇਆ ਉਨਤਾਲੀ ਨੰਬਰ, ਨਾਮ ਕੌਰ, ਜ਼ਿਲ੍ਹਾ ਮਾਨਸਾ, ਪੜ੍ਹਾਈ ਡਬਲ ਐਮਐਸਸੀ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੱਦ ਪੰਜ ਅੱਠ ਆ, ਕਾਸਟ ਹੈ ਸੁਨਿਆਰ।
ਉਮਰ ਉੱਨੀ ਸੌ ਅਠਾਨਵੇਂ ਦਾ ਬੋਰਨ, ਕੰਮ environment health officer in Australia। ਰਿਸ਼ਤਾ ਮੁੰਡਾ ਜਨਰਲ ਕੈਟਾਗਰੀ ਤੋਂ ਹੋਵੇ ਤੇ ਸਿੱਖ ਪਰਿਵਾਰ ਤੋਂ ਹੋਵੇ, ਕੱਦ ਮੁੰਡੇ ਦਾ ਛੇ ਫੁੱਟ ਤੱਕ ਹੋਵੇ ਜੀ ਤੇ ਆਸਟ੍ਰੇਲੀਆ ਪੀਆਰ ਹੋਵੇ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਲੈਣ ਲਈ ਤੁਸੀਂ ਫਾਈਲ ਨੰਬਰ ਜਾਂ ਫਿਰ ਰਿਸ਼ਤੇ ਦਾ ਸਕਰੀਨਸ਼ਾਟ ਇਸ ਨੰਬਰ ਤੇ ਭੇਜਣਾ ਹੈ ਜੀ, ਚੁਰਾਨਵੇਂ ਛੇ ਸੌ ਤੀਹ ਚੌਦਾਂ ਜ਼ੀਰੋ ਉਨਾਹਠ। ਧੰਨਵਾਦ ਜੀ।